ਪ੍ਰਧਾਨ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਕੀਮਤੀ ਟਾਈਮ ਕੱਢ ਕੇ ਆਏ।
ਨਹੀਂ, ਕਮਾਲ ਤੁਹਾਨੂੰ ਇਹ ਗੱਲ ਹੈ, ਕਮਾਲ ਕਰ ਦਿੱਤਾ ਆਪਣੇ ਸਾਰੇ ਦੀ ਜ਼ਿੰਮੇਵਾਰੀ।
ਇੱਕ ਸਰ ਹੁਣ ਰਸਤੇ ਦਾ ਕਰਾਇਓ, ਕਿਉਂਕਿ ਸਾਡਾ ਹੁਣ ਪਿੰਡ ਦਾ ਰਸਤਾ ਟੁੱਟ ਗਿਆ, ਇਹ ਵੀ ਟੁੱਟ ਗਿਆ,
ਇਹ ਆਰਮੀ ਦੀ ਸੜਕ ਹੈ ਸਰ,
ਹਾਂ,
ਉਧਰ ਵਾਲਾ ਵੀ ਬੰਦ ਹੋ ਗਿਆ।
ਇਹ ਸਾਰੀ ਬੁੱਡਦੀ ਆ।
ਦੋ ਹੀ ਰਸਤੇ ਸੀ ਸਾਨੂੰ।
ਹਾਂਜੀ ਹਾਂਜੀ।
ਅੱਛਾ,
ਸ਼ੈੱਡ ਵਾਲਾ ਰਸਤਾ ਆ ਸਰ ਇਹਨਾਂ ਦਾ ਹੀ
ਹੈ ਕੀ?
ਪਰਲੇ ਪਾਸੇ।
ਸਰ, ਇਹ ਇੰਸਪੈਕਟਰ ਨੇ ਆਈਟੀਬੀਪੀ ਚ ਜਿੰਨਾ ਸ਼ੈੱਡ ਬਣਾ ਕੇ ਬੜੀ ਮਿਹਨਤ ਨਾਲ ਦਿੱਤਾ ਸੀ, ਉਹ ਸਾਰਾ ਹੀ ਰੁੜ ਗਿਆ ਉਧਰੋਂ।
ਅੱਛਾ ਅੱਛਾ, ਹਾਂ,
ਵਿੱਚ ਇਹ ਟਰੈਕਟਰ, ਵਿੱਚ ਇਹ ਸਾਰਾ ਚੀਜ਼ ਬਾਹਰ ਮਲੀਆ ਮੇਟ ਹੀ ਹੋ ਗਿਆ।
ਸਰ, ਉਹ ਚਲੋ ਉਹ ਵੱਖਰੀ, ਸਾਡੇ ਕੋਲ ਬਿਸਤਰਾ ਮਤਲਬ ਕੋਈ ਚੀਜ਼ ਰਹੀ ਨਹੀਂ ਆ, ਪਰ ਸਾਡੀ ਵੱਡੀ ਮੰਗ ਇਹੋ ਜੀ ਆ, ਤੁਸੀਂ ਨਾ ਹੋਏ ਜੀ, ਫਿਰ ਸਾਡੇ ਸਾਰੇ ਮਸਲੇ ਹੱਲ ਹੋ ਜਾਂਦੇ ਜੀ।
ਕੋਈ ਨਹੀਂ ਜੀ,
ਅਸੀਂ ਅੱਗੇ ਤੋਂ ਡੁੱਬਣੋਂ ਬਚ ਜਾਂਗੇ, ਹੁਣ ਤੱਕ ਤੇ ਡੁੱਬਦੇ ਹੀ ਆਏ ਜੀ।
ਪਾਣੀ ਤਾਂ ਆਉਂਦੇ ਰਹਿਣੇ ਜੀ, ਰਾਵੀ ਹਟ ਨਹੀਂ ਸਕਦੀ।
ਕੋਈ ਨਹੀਂ।
ਇਹੋ ਬਲਾਕ ਪਿਛਲਾ ਮਜ਼ਬੂਤ ਹੋ ਜੇ, ਇਹੋ ਮਿੱਟੀ ਜਦੋਂ ਪਿੱਛੇ ਲੱਗ ਜੇ ਤੇ।
ਉਹ ਮਜ਼ਬੂਤ ਹੋ ਜੇ, ਸਿੱਧਾ ਚੱਲ ਜੇ, 15-20 ਪਿੰਡ ਬਚ ਸਕਦੇ ਜੀ।
ਬਿਲਕੁਲ ਠੀਕ ਹੈ। ਹਾਂ, ਕੋਈ ਨਹੀਂ, ਹੁਣ ਜਿਹੜਾ ਅਗਲੇ ਪਲਾਨ ਹੈ ਇਸ ਹਿਸਾਬ ਨਾਲ ਹੀ ਕਰਾਵਾਂਗੇ।
ਠੀਕ ਹੈ ਜੀ।
ਹਾਂ, ਬੇਫਿਕਰ ਰਹੋ।
ਚਲੋ ਬਾਕੀ ਤੁਹਾਡਾ ਧੰਨਵਾਦ ਜੀ, ਮੰਤਰੀ ਸਾਹਿਬ ਵੀ ਕੀਤਾ, ਅਸੀਂ ਵੀ ਕਰਦੇ ਹਾਂ।
ਨਹੀਂ ਨਹੀਂ, ਤੁਹਾਨੂੰ ਇਹ ਗੱਲ ਕਮਾਲ ਕਰ ਧੰਨਵਾਦ।
ਧਾਲੀਵਾਲ ਉਹਨੂੰ ਲੈ ਕੇ ਨਾ ਉਹ ਸਾਰੇ ਇਹਨੂੰ ਵਾਕਿਆ ਹੀ 5-5 ਫੁੱਟ ਨੀਵੀਂ ਕਰਕੇ ਨਾ ਉਹਨੂੰ ਮਿੱਟੀ ਭਾਵੇਂ ਇਹ ਸਾਰੀ ਉਧਰ ਸ਼ਿਫਟ ਹੋ ਜੇ,
ਸਾਡੇ ਤੇ ਮੰਤਰੀ ਸਾਹਿਬ ਨੇ ਵੀ ਰਾਤ ਤੱਕ ਸਾਡੇ ਕੋਲ ਰਹਿੰਦੇ ਰਹੇ ਜੀ। ਇਹਦੇ
ਨਾ ਉਧਰ ਲੈ ਜਾਂਗੇ, ਉਧਰ ਲੈ ਜਾਂਗੇ।
ਉਧਰ ਖੜ ਕੇ ਨਾ ਉਹ ਮਜ਼ਬੂਤ ਕਰੀਏ।
ਹਾਂ ਹਾਂ ਹਾਂ।
ਸਾਰਾ ਇਹੋ ਜਾਣਦੇ।
ਚਲੋ, ਹੈਂ,
ਇਹਦੇ ਪ੍ਰਧਾਨ ਜੀ 2-4 ਦਿਨ ਤੋਂ ਵੇਖਿਆ ਨਹੀਂ ਗਿਆ ਸਾਡੇ ਕੋਲ,
ਦੇਖਿਆ ਕਿਤੇ ਹੁਣ ਨਹੀਂ ਦੇਖਿਆ ਜਾ ਰਿਹਾ ਜੀ, ਕਮਾਲ ਕਰੀ ਜਾਂਦੇ ਹੋ। ਘਰਾਂ ਦੇ ਜੋ ਹਾਲਾਤ ਨੇ ਖੇਤਾਂ 'ਚ, ਹਾਂ
ਇੰਨਾ ਦਰਦ ਸੀਗਾ, ਲੋਕ ਕਿੱਦਾਂ ਰੋਂਦੇ ਸੀ, ਕਿੱਦਾਂ ਬੁਰੀ ਹਾਲਤ ਸੀ।
ਇਹਨਾਂ ਦਾ ਵੀ ਸਰ ਹੈ ਤੇ ਵੀ ਗਰੀਬ ਬੰਦੇ ਹੀ ਆ, ਚਲੋ ਮੁੰਡਾ ਇੱਕ ਬਾਹਰ ਹੀ, ਸਾਰੀ ਮਿਹਨਤ ਲੱਖ ਨੇ ਬਣਾਤੀ ਸੀ।
ਹਾਂ,
8 ਸਾਲੀ ਸਰ ਆਇਆ ਕੱਲ, 8 ਸਾਲ
ਜੋ ਵੀ ਸਰਕਾਰ ਵੱਲੋਂ ਹੋਏ ਕਰਾਇਓ ਸਰ ਵੀ।
ਨਹੀਂ ਕਰਾਵਾਂਗੇ।
ਬਾਅਦ ਆਇਆ ਜੀ ਕੱਲ। ਉਹ ਵਿਚਾਰਾ ਏਦਾਂ ਵੇਖੀ ਉਹਨੇ ਕੋਠੀ, ਜਦੋਂ ਦਾ ਗਿਆ ਸੀ ਨਾ, ਉਹਨੇ ਵਿਆਹ ਕਰਾਉਣ ਵਾਸਤੇ ਵਿਚਾਰੇ ਨੇ ਆਉਣਾ ਵੀ, ਕੋਠੀ ਤਿਆਰ ਹੋ ਗਈ ਆ।
ਉਹ ਵਿਚਾਰਾ ਵਿਆਹ ਕਰਾਉਣ ਵਾਸਤੇ ਆਇਆ ਜੀ, ਪਾ ਕੇ ਆਉਣਾ ਵਾ ਵਿਆਹ ਤੋਂ ਪਹਿਲਾਂ ਹੀ 9 ਸਾਲ ਖੂਹ 'ਚ ਪੈ ਗਏ।
ਕੱਲ ਉਹਦਾ ਰੋਣ ਵੇਖਿਆ ਨਹੀਂ ਜਾਂਦਾ ਸਾਡੇ ਕੋਲ ਜੀ।
ਚਲੋ, ਕੀ ਕਰ ਸਕਦੇ,
ਆਹ ਨਹੀਂ, ਇਹ ਤਾਂ ਕੁਦਰਤ ਦਾ ਹੀ ਹੈ ਜੀ, ਜੋ ਵੀ ਹੁਣ ਕਿਸੇ ਦੇ ਵੱਸ ਨਹੀਂ।
ਹੈ ਚਲੋ ਕੁਦਰਤ ਕਰੋਪੀ, ਪਰ ਕੁਝ ਚੀਜ਼ਾਂ ਅਸੀਂ ਡੱਕ ਵੀ ਸਕਦੇ ਆਪਾਂ।
ਬਸ। ਹੈਂ,
ਥੋੜਾ ਸਹੀ ਤਰੀਕੇ ਨਾਲ ਮੈਨੇਜਮੈਂਟ ਕੀਤੀ ਜਾਏ ਵਧੀਆ, ਸਮੇਂ ਤੋਂ ਪਹਿਲਾਂ ਉਹਨੂੰ ਕਾਬੂ ਕਰ ਲਏ ਜੇ ਤੇ ਸਭ ਕੁਝ ਸਹੀ ਹੋ ਜਾਂਦਾ।
ਬਿਲਕੁਲ ਠੀਕ ਹੈ ਜੀ,
ਦੇਖੋ, ਸਾਨੂੰ 23 ਚ ਲੱਗਦਾ ਸੀਗਾ ਕਿ ਉਹ ਪੁਲ ਕਰਕੇ ਨੁਕਸਾਨ ਹੋਇਆ,
ਹਾਂਜੀ
ਹਾਂਜੀ ਹਾਂਜੀ।
ਆਪਾਂ ਪੁਲ ਬਣਾਤਾ ਉੱਥੇ ਵੀ ਯਾਰ ਇਹਦੇ ਕਰਕੇ
ਉਹ ਵੀ ਤੁਸੀਂ ਕੀਤਾ ਜੋ ਵੀ।
ਨਹੀਂ, ਉਹ ਤਾਂ ਬਹੁਤ ਵੱਡਾ ਉਪਰਾਲਾ, ਪਰ ਹੁਣ ਸਭ ਤੋਂ ਵੱਡੀ ਦਿੱਕਤ ਆ ਹੋਈ ਹੈ ਜੀ।
ਸਮਝਦੇ ਕਿ ਨਹੀਂ ਗੱਲ, ਉਹ ਪਤਾ ਹੀ ਨਹੀਂ ਕਿੱਥੋਂ ਆਪ ਹੋ ਜਾਂਦਾ, ਨਹੀਂ ਤੇ ਆਪਣੇ ਦਿਮਾਗ
ਮੰਤਰੀ ਸਾਹਿਬ, ਉਹ ਬੜਾ ਵੱਡਾ ਹੱਲਾ ਮਾਰਿਆ, ਹੁਣ ਇੱਕ ਐ ਤੁਸੀਂ ਦਾ ਮਰਵਾ ਦਿਓ ਨਾ ਜੀ।
ਨਾ ਮਾਰ ਦਿਆਂਗੇ।
ਪ੍ਰਧਾਨ ਸਾਹਿਬ ਆਏ ਆ, ਇਹ ਸਾਡੀ ਬੇਨਤੀ ਹੈ, ਅਸੀਂ ਬਚ ਜਾਂਦੇ ਆ।
ਕੋਈ ਨਹੀਂ,
ਮੰਤਰੀ ਸਾਹਿਬ, ਸਾਡੀਆਂ ਅਗਲੀਆਂ ਪੀੜ੍ਹੀਆਂ ਵੀ ਤੁਹਾਨੂੰ ਯਾਦ ਰੱਖਣਗੀਆਂ ਜੇ ਤੁਸੀਂ ਚੁੱਕੀ ਜਾਏ ਜੀ।
ਮੈਂ ਕਿਹਾ ਮੈਂ ਕਰਕੇ ਦੂੰ ਤੁਹਾਨੂੰ, ਹੋਰ ਦੱਸੋ ਕੀ ਕਹਿੰਦੇ।
ਹਾਂਜੀ, ਠੀਕ ਹੈ ਜੀ,
ਧੰਨਵਾਦ ਜੀ।
ਕੋਈ ਗੱਲ ਨਹੀਂ,
ਕੋਈ ਨਹੀਂ, ਬੇਫਿਕਰ ਰਹੋ।
ਠੀਕ ਹੈ
ਸਾਡਾ ਕੰਮ ਸ਼ੁਰੂ ਹੁੰਦਾ ਨਾ PWD ਦਾ, ਮੈਂ ਦੁਬਾਰਾ ETO ਸਾਹਿਬ ਨੂੰ ਇੱਥੇ ਲਿਆਉਂਗਾ, ਇਹਨਾਂ ਦੇ ਅਫਸਰ ਲਿਆਵਾਂਗੇ ਸਾਰੇ, ਐਸਸੀ ਐਕਸ਼ਨ ਸਾਰੇ ਲਿਆ
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਨਾਲ ਇਰੀਗੇਸ਼ਨ ਵਾਲੇ, ਡਰੇਨਰ ਸਾਰੇ ਸਾਰਿਆਂ ਨੂੰ ਲਿਆ ਕੇ।
ਕੇ ਇਰੀਗੇਸ਼ਨ ਵਾਲੇ ਸਾਰਾ ਮੀਨਾ ਕਰਾ ਕੇ ਤੇ ਜੋ ਉੱਤੋਂ ਕੋਈ ਮਦਦ ਲੈਣੀ ਉਹ ਪ੍ਰਧਾਨ ਜੀ ਨੂੰ ਆਖਾਂਗੇ।
ਹਾਂਜੀ। ਸਰ, ਉਹ ਇਹ ਰਸਤਾ ਪਿੰਡ ਵਾਲਾ ਵੀ ਕੋਈ ਨਹੀਂ ਲੰਘਦਾ, ਇਹ ਵੀ ਨਹੀਂ ਵੀ ਕੋਈ ਰਸਤਾ ਜਾਂ ਲੰਘਣ ਲਈ ਆ, ਬਿਲਕੁਲ ਬੇਕਾਰ ਹੈ, ਕੋਈ ਇੱਥੋਂ ਨਹੀਂ ਜਾਂਦਾ ਜੀ।
ਹਾਂ ਹਾਂ।
ਹਾਂਜੀ, ਉਹੋ ਹੀ ਆਖਣੀ ਆ ਉਹ।
ਦੇਖੋ, ਅੱਜ ਹਲਕਾ ਅਜਨਾਲਾ ਦੇ ਇਲਾਕਿਆਂ ਦੇ ਵਿੱਚ ਆਇਆ, ਪਿੰਡ ਘੋਨੇ ਵਾਲਾ ਜਿੱਥੇ ਆਪਾਂ ਖੜੇ ਆ, ਤੇ ਅੱਜ ਤਕਰੀਬਨ ਹਫਤਾ ਹੋ ਗਿਆ ਜਦ ਪਾਣੀ ਦੀ ਮਾਰ ਹੈ ਜਿਹੜੀ ਉਹ ਪਈ ਹੈ। ਤਕਰੀਬਨ 12-12 14-14 ਫੁੱਟ ਤੱਕ ਪਾਣੀ ਚੜ ਗਿਆ ਸੀਗਾ।
ਲੋਕਾਂ ਨੇ ਬੜੀ ਹਿੰਮਤ ਕੀਤੀ, ਸਰਕਾਰ ਦਾ ਸਹਿਯੋਗ ਰਿਹਾ। ਧਾਲੀਵਾਲ ਸਾਹਿਬ ਖੁਦ ਆਪ, ਕਿਉਂਕਿ ਇਹਨਾਂ ਦਾ ਹਲਕਾ ਪੈਂਦਾ, ਆਪ ਗਰਾਊਂਡ ਦੇ ਉੱਪਰ ਰਹੇ, ਸਾਰੇ ਨਗਰ ਵਾਲਿਆਂ ਨੇ ਹਿੰਮਤ ਮਾਰੀ। ਨੁਕਸਾਨ ਬੇਸ਼ੱਕ ਬਹੁਤ ਹੋਇਆ, ਪਰ ਕਿਉਂਕਿ ਇਸ ਵਾਰੀ ਪਾਣੀ ਇੰਨਾ ਹੈ ਕਿ ਮੀਂਹਾਂ ਨੇ ਵੀ ਸਾਰੇ ਰਿਕਾਰਡ ਤੋੜਤੇ, ਪਿੱਛੋਂ ਜਿਹੜਾ ਪਾਣੀ ਆਇਆ ਹੈ, ਉਹਨੇ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਬੜੀ ਤਬਾਹੀ ਹੈ ਜਿਹੜੀ ਉਹ ਮਚਾਈ ਹੈ। ਪਰ ਜਿਵੇਂ ਕਹਿੰਦੇ ਨੇ, ਕੁਦਰਤ ਅੱਗੇ ਜ਼ੋਰ ਨਹੀਂ ਚੱਲਦਾ ਕਿਸੇ ਦਾ, ਪਰ ਫਿਰ ਵੀ ਇੰਨਾ ਸ਼ੁਕਰ ਕਿ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕੀਤਾ ਇੱਕ ਦੂਜੇ ਦਾ। ਸਰਕਾਰ ਵੀ ਪਹਿਲੇ ਦਿਨੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੜੀ ਸਤਰਕ ਸੀਗੀ। ਸਾਡੇ ਸਾਰੇ cabinet minister on ground field ਦੇ ਵਿੱਚ ਸੀਗੇ, ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਵੀ ਬੜਾ ਉਪਰਾਲਾ ਕੀਤਾ। ਸੋ ਨੁਕਸਾਨ ਚਾਹੇ ਵੱਡਾ ਹੈ, ਪਰ ਫਿਰ ਵੀ ਮੈਂ ਅੱਜ ਇੱਥੇ ਦੌਰਾ ਕਰਨ ਲਈ ਆਇਆ। ਧਾਲੀਵਾਲ ਸਾਹਿਬ ਔਰ ਈਟੀਓ ਸਾਹਿਬ ਨਾਲ ਨੇ, ਸਾਰੀ ਸੰਗਤ ਨਾਲ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਰਕਾਰ ਉਹਨਾਂ ਇਫੈਕਟਡ ਪਰਿਵਾਰਾਂ ਦੇ ਨਾਲ, ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਕਿਸੇ ਦਾ ਜੋ ਫਸਲਾਂ ਦਾ, ਜਿਵੇਂ ਧਾਲੀਵਾਲ ਸਾਹਿਬ ਨੇ ਦੱਸਿਆ, ਤਕਰੀਬਨ 30,000 ਏਕੜ ਦੇ ਕਰੀਬ ਨੁਕਸਾਨ ਹੈ ਜਿਹੜਾ ਇਕੱਲੇ ਅਜਨਾਲੇ ਦੇ ਵਿੱਚ ਹੋਇਆ ਹੈ। ਸੋ ਇਹ ਸਾਰੀਆਂ ਦਾ ਜਿਵੇਂ ਜਿਵੇਂ ਪਾਣੀ ਘਟੇਗਾ, ਗਰਦੌਰੀਆਂ ਵੀ ਹੋਣਗੀਆਂ ਔਰ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਇਸ ਮੁਸ਼ਕਲ ਦੀ ਘੜੀ, ਕਿਉਂਕਿ ਲੋਕਾਂ ਦੀ ਬਣਾਈ ਹੋਈ ਸਰਕਾਰ ਹੈ। ਸੋ ਮੈਂ ਇਹੀ ਅੱਜ ਸਾਰੇ ਪਿੰਡ ਘੋਨੇਵਾਲ ਦੇ ਵਾਸੀਆਂ ਨੂੰ ਔਰ ਬਾਕੀ ਸਾਰੇ ਇਲਾਕਿਆਂ ਦੇ ਜਿੱਥੇ ਤੇ ਪਾਣੀ ਦੀ ਮਾਰ ਪਈ ਹੈ, ਸਾਰਿਆਂ ਨੂੰ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਿਲਕੁਲ ਬੇਫਿਕਰ ਰਹੋ, ਸਰਕਾਰ ਤੁਹਾਡੇ ਨਾਲ ਖੜੀ ਹੈ, ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਹੈ ਜਿਹੜਾ ਉਹ ਕਰਾਂਗੇ।
ETO sir, ਬੋਲੋ ਜੀ ਸਰ।
ਅੱਜ ਅਸੀਂ ਅਜਨਾਲਾ ਹਲਕੇ ਦੇ ਵਿੱਚ ਪਹੁੰਚੇ ਹਾਂ। ਸਾਡੇ ਮਾਨਯੋਗ ਪ੍ਰਧਾਨ ਜੀ ਸ਼੍ਰੀ ਅਮਨ ਅਰੋੜਾ ਜੀ ਖਾਸ ਤੌਰ ਤੇ ਸਾਡੇ ਵਿੱਚ ਆਏ ਨੇ, ਜਾਇਜ਼ਾ ਲੈ ਰਹੇ ਨੇ ਸਾਰੇ ਪਾਸੇ। ਬਾਰਿਸ਼ ਬਹੁਤ ਜ਼ਿਆਦੀ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ, ਹੁਣ ਵੀ ਬਾਰਿਸ਼ ਜਿਹੜੀ ਆ ਹੋ ਰਹੀ ਆ। ਪਹਾੜਾਂ ਵਾਲੇ ਪਾਸੇ ਵੀ ਮੀਂਹ ਜ਼ਿਆਦਾ ਪੈ ਗਿਆ ਇਸ ਵਾਰ, ਤੇ ਸਾਡੀ ਇਹ ਧੁੱਸੀ ਬੰਨ੍ਹ ਜਿਹੜਾ ਸੀਗਾ ਇਹ ਟੁੱਟ ਗਿਆ ਪਿਛਲੇ ਦਿਨੀਂ ਔਰ ਕਾਫੀ ਨੁਕਸਾਨ ਇੱਧਰ ਦੇ ਪਿੰਡਾਂ ਦਾ ਜਿਹੜਾ ਉਹ ਹੋਇਆ। ਆ ਤੁਸੀਂ ਸਾਹਮਣੇ ਆਹ ਕੋਠੀ ਦੇਖ ਸਕਦੇ ਹੋ, ਇਹ ਵੀ ਕਾਫੀ ਨੁਕਸਾਨੀ ਗਈ ਆ, ਰੋੜ੍ਹੀ ਗਈ ਆ ਅੱਧ ਪਚੱਧੀ ਤੇ। ਹੁਣ ਗੱਲ ਇਹ ਆ ਕਿ ਕੁਦਰਤੀ ਆਫਤ ਆ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਸਾਰੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰੇ ਜਿਹੜੇ ਨੇ ਗਰਾਊਂਡ ਤੇ ਲੱਗੇ ਹੋਏ ਨੇ। ਅਸੀਂ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਹਾਂ। ਜਿੱਥੇ ਜਿੱਥੇ ਵੀ ਕੋਈ ਸਮਾਨ ਦੀ, ਚਾਰੇ ਦੀ, ਚੋਕਰ ਦੀ ਜਿੱਥੇ ਲੋੜ ਪੈਂਦੀ ਆ, ਉੱਥੇ ਅਸੀਂ ਪੁੱਜਦਾ ਜਿਹੜਾ ਆ ਉਹ ਕਰ ਰਹੇ ਹਾਂ। ਨਾਲ ਹੀ ਜਿੱਥੇ ਲੋਕ ਜਿਹੜੇ ਨੇ, ਜਿਹੜੇ ਫਸੇ ਸੀਗੇ, ਉਹਨਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਸਾਡੇ ਕੋਲ ਸੈਂਟਰ ਵੀ ਬਣੇ ਨੇ, ਸਕੂਲਾਂ ਦੇ ਵਿੱਚ ਵੀ ਨੇ, ਹੋਰ ਵੀ ਪਬਲਿਕ ਪਲੇਸਸ ਤੇ ਅਸੀਂ ਬਣਾਏ ਨੇ। ਸੋ ਮੈਂ ਲੋਕਾਂ ਨੂੰ ਇਹੋ ਹੀ ਅਪੀਲ ਕਰੂੰਗਾ ਕਿ ਇਹ ਕੁਦਰਤੀ ਆਫਤ ਦਾ ਸਮਾਂ ਹੈ, ਸਾਰੇ ਆਪਾਂ ਇਕੱਠੇ ਹੋ ਕੇ ਰਲ ਕੇ ਹੰਭਲਾ ਮਾਰੀਏ। ਇਹਦੇ ਜਿਹੜੇ ਪ੍ਰਭਾਵ ਨੇ ਇਸ ਆਫਤ ਦੇ, ਇਹ ਤੋਂ ਆਪਾਂ ਪ੍ਰਭਾਵਾਂ ਨੂੰ ਹੁਣ ਘੱਟ ਕਰੀਏ। ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਮੈਂ ਦੇਖਿਆ, ਮੈਂ ਅੱਗੇ ਵੀ ਆਇਆ ਸੀਗਾ 2-3 ਦਿਨ ਪਹਿਲਾਂ, ਬੜਾ ਗਰਾਊਂਡ ਦੇ ਉੱਤੇ ਲੋਕਾਂ ਦੇ ਨਾਲ ਵਾਸਤਾ ਕਾਇਮ ਕਰਕੇ ਕਾਫੀ ਜਿਹੜਾ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਸੋ ਇਹ ਸਮਾਂ ਜਿਹੜਾ ਜਦੋਂ ਇੰਨੀ ਵੱਡੀ ਕੁਦਰਤੀ ਕਹਿਰ ਵਰਤ ਜੇ, ਉਹਦੇ ਵਿੱਚ ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਕੰਮ ਆ ਉਹ ਕਰਨਾ ਚਾਹੀਦਾ ਤਾਂ ਕਿ ਅਸੀਂ ਜਾਨੀ ਮਾਲੀ ਨੁਕਸਾਨ ਬਚਾ ਸਕੀਏ। ਆ ਪਿੱਛੇ ਦੇਖਦੇ ਆਏ ਆ BSF ਦੀਆਂ ਗੱਡੀਆਂ, ਉਹ ਵੀ ਰੈਸਕਿਊ ਕਰਨ ਆਏ ਸੀਗੇ, ਉਹ ਗੱਡੀਆਂ ਉੱਥੇ ਦੀਆਂ ਉੱਥੇ ਰਹਿ ਗਈਆਂ, ਗੱਡੀਆਂ ਦੇ ਉੱਤੋਂ ਦੀ ਵੀ ਪਾਣੀ ਜਿਹੜਾ ਲੱਗਣ ਲੱਗ ਗਿਆ, ਉਹਨਾਂ ਨੇ ਵੀ ਜਾ ਕੇ ਛੱਤ ਦੇ ਉੱਤੇ ਚੜ੍ਹ ਕੇ ਜਾਨਾਂ ਬਚਾਈਆਂ। ਸੋ ਬੜਾ ਸਮਾਂ, ਪਰਮਾਤਮਾ ਭਲੀ ਕਰੇ। ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹੋ ਅਰਦਾਸ ਬੇਨਤੀ ਆ ਕਿ ਸਾਡੇ ਇਲਾਕੇ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਔਰ ਇਹ ਜਿਹੜੀ ਕੁਦਰਤੀ ਆਫਤ ਆ, ਜਿਹੜਾ ਬਾਰਿਸ਼ ਆ, ਇਹ ਘੱਟ ਹੋਵੇ ਔਰ ਅਸੀਂ ਦੁਬਾਰਾ ਤੋਂ ਜਿਹੜਾ ਆ ਉਹ ਜਿਹੜੇ ਨਾਰਮਲ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰਨ ਵੱਲ ਵਧੀਏ। ਬਹੁਤ ਬਹੁਤ ਧੰਨਵਾਦ।
ਧਾਲੀਵਾਲ ਸਾਹਿਬ, ਤੁਸੀਂ ਵੀ ਲਗਾਤਾਰ ਲੋਕਾਂ ਨਾਲ ਵਿਚਰ ਰਹੇ ਹੋ ਜੀ ਅਤੇ ਅੱਜ ਪਾਰਟੀ ਪ੍ਰਧਾਨ ਪਹੁੰਚਿਆ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਬਸ ਮੇਰੇ ਤੇ ਮੇਰੀ ਬੇਨਤੀ ਹੈ, ਮੇਰੇ ਪਾਰਟੀ ਪ੍ਰਧਾਨ ਆਏ ਅਮਨ ਅਰੋੜਾ ਜੀ, ਸਾਡੇ ਅਜਨਾਲੇ ਵਾਲਿਆਂ ਦਾ ਸਾਡਾ ਦੁੱਖ ਦਰਦ, ਸਾਡੀਆਂ ਪੀੜਾਂ ਉਹ ਵੰਡਾਉਣ ਆਏ ਆ, ਇਹਨਾਂ ਦਾ ਬਹੁਤ ਧੰਨਵਾਦ ਹੈ।